ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ। ਬੈਂਗਣ ਦਾ ਭੜਥਾ ਬਣਾਉਣ ਦੇ ਲਈ ਆਪਾਂ ਨੇ ਜਿਹੜੇ ਇਹ ਮੋਟੇ ਸਾਈਜ਼ ਦੇ ਬੈਂਗਣ ਲਏ ਨੇ, ਇਹਨਾਂ ਨੂੰ ਮੈਂ ਤਿੰਨ ਚਾਰ ਪਾਣੀਆਂ ਦੇ ਵਿੱਚ ਧੋ ਕੇ, ਛਿਲਕਾ ਉਤਾਰ ਕੇ, ਕੱਟ ਕਰਕੇ ਰੱਖਿਆ ਹੋਇਆ ਹੈ। ਤੇ ਨਾਲ ਹੀ ਆਪਾਂ ਨੇ ਦੋ ਵੱਡੇ ਸਾਈਜ਼ ਦੇ ਪਿਆਜ਼ ਨੇ ਜਿਹੜੇ, ਉਹ ਕੱਟ ਕੇ ਰੱਖੇ ਨੇ। ਆਪਾਂ ਨੇ ਨਾਲ ਹੀ ਦੋ ਮੀਡੀਅਮ ਸਾਈਜ਼ ਦੇ ਟਮਾਟਰ ਕੱਟੇ ਨੇ ਤੇ ਤਿੰਨ ਹਰੀਆਂ ਮਿਰਚਾਂ ਲਈਆਂ ਨੇ ਤੇ ਇੱਕ ਗੱਠੀ ਆਪਾਂ ਨੇ ਲਸਣ ਦੀ ਜਿਹੜੀ ਬਰੀਕ ਬਰੀਕ ਕੱਟ ਕੇ ਲੈ ਲਈ ਆ। ਬੈਂਗਣ ਦਾ ਭੜਥਾ ਤਾਂ ਆਪਾਂ ਹਮੇਸ਼ਾ ਬਣਾਉਂਦੇ ਰਹਿੰਦੇ ਆ। ਅੱਜ ਆਪਾਂ ਇੱਕ ਨਵੇਂ ਤਰੀਕੇ ਨਾਲ ਤੁਹਾਨੂੰ ਬੈਂਗਣ ਦਾ ਭੜਥਾ ਜਿਹੜਾ ਬਣਾ ਕੇ ਦਿਖਾਵਾਂਗੇ। ਵੈਸੇ ਤਾਂ ਤੁਸੀਂ ਬੈਂਗਣ ਦਾ ਭੜਥਾ ਬੈਂਗਣਾਂ ਨੂੰ ਉਬਾਲ ਕੇ ਵੀ ਬਣਾ ਸਕਦੇ ਹੋ ਤੇ ਚੁੱਲ੍ਹੇ ਦੇ ਵਿੱਚ ਭੁੰਨ ਕੇ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ, ਪਰ ਅੱਜ ਆਪਾਂ ਇੱਕ ਨਵੇਂ ਤਰੀਕੇ ਦੇ ਨਾਲ ਇਹ ਬੈਂਗਣ ਦਾ ਭੜਥਾ ਜਿਹੜਾ ਤਿਆਰ ਕਰਾਂਗੇ। ਤੇ ਪਰ ਆਪਾਂ ਨੇ ਇੱਕ ਫਰਾਈ ਪੈਨ ਰੱਖ ਲਿਆ ਹੈ ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਆ ਜਿਹੜੀ ਤੇਲ ਦੀ ਪਾ ਲਵਾਂਗੇ। ਤੇਲ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਆ ਜਿਹੜਾ ਕੱਚਾ ਨਹੀਂ ਰਹਿਣਾ ਚਾਹੀਦਾ, ਤਾਂ ਕਿ ਜਦੋਂ ਆਪਣਾ ਤੇਲ ਆ ਕੱਚਾ ਰਹਿ ਜਾਂਦਾ ਤਾਂ ਟੇਸਟ ਆ ਜਿਹੜਾ ਆਪਣੀ ਕੋਈ ਵੀ ਸਬਜ਼ੀ ਹੋਵੇ ਉਹਦਾ ਖਰਾਬ ਹੋ ਜਾਂਦਾ। ਇਸ ਕਰਕੇ ਆਪਾਂ ਨੇ ਤੇਲ ਨੂੰ ਚੰਗੀ ਤਰ੍ਹਾਂ ਕਾੜ ਲੈਣਾ। ਜਦੋਂ ਤੱਕ ਕਿ ਇਹਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਨਾ ਹੋ ਜਾਵੇ, ਉਦੋਂ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਤਾੜ ਲਵਾਂਗੇ। ਤੇ ਤੇਲ ਆ ਦੇਖੋ ਜਿਹੜਾ ਆਪਣਾ ਕੜਨੇ ਵਾਲਾ, ਤੇ ਹੁਣ ਇਹਦੇ ਵਿੱਚੋਂ ਕੜੱਤਣ ਦੀ ਖੁਸ਼ਬੂ ਆ ਜਿਹੜੀ ਆਉਣ ਲੱਗ ਗਈ ਆ। ਤੇ ਹੁਣ ਥੋੜਾ ਜਿਹਾ ਧੂੰਆਂ ਨਿਕਲਣਾ ਸਟਾਰਟ ਹੋ ਜਾਵੇ, ਉਦੋਂ ਤੱਕ ਆਪਾਂ ਇਸ ਨੂੰ ਕਾੜ ਲੈਣਾ। ਜਿਹੜੇ ਆਪਾਂ ਬੈਂਗਣ ਲਏ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਚੋਂ ਨਿਚੋੜ ਲੈਣਾ ਤੇ ਆਪਾਂ ਬਹੁਤ ਧਿਆਨ ਨਾਲ ਇਸ ਨੂੰ ਫਰਾਈ ਪੈਨ ਦੇ ਵਿੱਚ ਆ ਜਿਹੜਾ ਤਰ੍ਹਾਂ ਹਿਲਾਵਾਂਗੇ। ਤੇ ਦੇਖੋ, ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਥੋੜੀ ਦੇਰ ਢੱਕ ਕੇ ਰੱਖ ਦੇਵਾਂਗੇ। ਪਾਣੀ ਹੈ ਜਿਹੜਾ ਆਪਾਂ ਨੇ ਇਹਦੇ ਵਿੱਚ ਬਿਲਕੁਲ ਵੀ ਨਹੀਂ ਐਡ ਕਰਨਾ। ਜਿਹੜੀ ਸਬਜ਼ੀ ਨੇ ਆਪਣਾ ਪਾਣੀ ਛੱਡਣਾ, ਇਹ ਸਾਰਾ ਢੱਕਣ ਤੋਂ ਬਾਅਦ ਆ ਜਿਹੜੀ ਛੱਡ ਦੂਗੀ। ਤੇ ਬਾਕੀ ਜਿਹੜਾ ਬਚਿਆ ਤੇਲ ਹੋਊਗਾ, ਉਹਦੇ ਵਿੱਚ ਆਪਾਂ ਨੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦੇਵਾਂਗੇ। ਬੈਂਗਣਾਂ ਦਾ ਭੜਥਾ ਬਹੁਤ ਹੀ ਸਵਾਦ ਬਣਦਾ। ਜਿਹੜੇ ਬੱਚੇ ਆਲੂ ਬੈਂਗਣ ਦੀ ਸਬਜ਼ੀ ਨਹੀਂ ਖਾਣਾ ਪਸੰਦ ਕਰਦੇ, ਉਹਨਾਂ ਲਈ ਵੀ ਇਹ ਬਹੁਤ ਵਧੀਆ ਤਰੀਕਾ ਹੈ। ਬਹੁਤ ਵਧੀਆ ਤੇ ਸਵਾਦਿਸ਼ਟ ਬਣ ਕੇ ਸਬਜ਼ੀ ਤਿਆਰ ਹੁੰਦੀ ਆ। ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋ, ਪਰ ਆਪਾਂ ਨੇ ਅੱਜ ਇਹਨਾਂ ਦੇ ਵਿੱਚ ਮਟਰਾਂ ਦਾ ਇਸਤੇਮਾਲ ਨਹੀਂ ਕਰਨਾ ਹੈਗਾ। ਆਪਾਂ ਸਿਰਫ ਸਾਦੇ ਢੰਗ ਨਾਲ ਤੁਹਾਨੂੰ ਇਹ ਜਿਹੜੇ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕਰਕੇ ਦਿਖਾਵਾਂਗੇ। ਤੇ ਹੁਣ ਆਪਾਂ ਇੱਕ ਵਾਰ ਭੜਥੇ ਨੂੰ ਚੈੱਕ ਕਰ ਲਵਾਂਗੇ।
ਤੇ ਦੇਖੋ ਕਿੰਨਾ ਪਾਣੀ ਪਾਣੀ ਸੀਗਾ ਜਿਹੜਾ ਆਪਣਾ ਭੜਥੇ ਦਾ, ਸਾਰਾ ਸੁੱਕ ਗਿਆ। ਤੇ ਹੁਣ ਆਪਾਂ ਬੈਂਗਣਾਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਤੇ ਜਿਹੜਾ ਆਪਾਂ ਨੇ ਤੇਲ ਪਾਇਆ ਸੀਗਾ, ਉਹਦੇ ਵਿੱਚ ਹੀ ਆਪਾਂ ਇਹ ਸਾਰੇ ਬੈਂਗਣ ਨੇ ਜਿਹੜੇ ਪਕਾਵਾਂਗੇ। ਇਸ ਤਰ੍ਹਾਂ ਬੈਂਗਣਾਂ ਦਾ ਭੜਥਾ ਤਿਆਰ ਕਰਨ ਨਾਲ ਇਹ ਵੀ ਫਾਇਦਾ ਹੋ ਜਾਂਦਾ ਕਿ ਜੇ ਇਹਨਾਂ ਦੇ ਵਿੱਚ ਕੋਈ ਕੀੜਾ ਵਗੈਰਾ ਹੋਵੇ, ਆਪਾਂ ਨੂੰ ਉਹ ਵੀ ਨਜ਼ਰ ਆ ਜਾਂਦਾ। ਜਿਵੇਂ ਕਿ ਆਪਾਂ ਸਾਬਤਾਂ ਨੂੰ ਭੁੰਨਦੇ ਹਾਂ ਤਾਂ ਉਹਦੇ ਵਿੱਚ ਕੀ ਹੈ ਕਿ ਕੀੜੇ ਵਗੈਰਾ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਤੇ ਆਪਾਂ ਚੰਗੀ ਤਰ੍ਹਾਂ ਬੈਂਗਣਾਂ ਨੂੰ ਸਾਫ਼ ਨਹੀਂ ਕਰ ਪਾਉਂਦੇ। ਤੇ ਦੇਖੋ ਹੁਣ ਆਪਾਂ ਨੇ ਇਸੇ ਤਰ੍ਹਾਂ ਬੈਂਗਣ ਨੇ ਜਿਹੜੇ ਸਾਰੇ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਨੇ। ਤੇ ਦੇਖੋ ਬੈਂਗਣ ਨੇ ਜਿਹੜੇ ਆਪਣੇ ਬਿਲਕੁਲ ਚੰਗੀ ਤਰ੍ਹਾਂ ਮੈਸ਼ ਹੋ ਗਏ ਨੇ। ਤੇ ਦੇਖੋ ਤੇਲ ਤੇ ਪਾਣੀ ਆ ਜਿਹੜਾ ਬਿਲਕੁਲ ਇਹਦੇ ਵਿੱਚ ਖਤਮ ਹੋ ਗਿਆ ਏ। ਚੰਗੀ ਤਰ੍ਹਾਂ ਆਪਾਂ ਨੇ ਬੈਂਗਣਾਂ ਨੂੰ ਤੇਲ ਦੇ ਵਿੱਚ ਭੁੰਨ ਲਿਆ ਏ। ਤੇ ਦੇਖੋ ਹੁਣ ਬੈਂਗਣਾਂ ਨੇ ਆਪਣਿਆਂ ਨੇ ਤੇਲ ਵੀ ਛੱਡਣਾ ਸ਼ੁਰੂ ਕਰਤਾ। ਤੇ ਹੁਣ ਆਪਾਂ ਇਸ ਨੂੰ ਤੜਕਾ ਲਾਉਣ ਦੀ ਤਿਆਰੀ ਸ਼ੁਰੂ ਕਰਾਂਗੇ ਤੇ ਇਹਨਾਂ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਤੇ ਦੇਖੋ ਤੇਲ ਛੱਡਤਾ ਏ ਆਪਣੇ ਭੜਥੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਇਹ ਆਪਾਂ ਨੇ ਅੱਧਾ ਕਿਲੋ ਬੈਂਗਣ ਲਏ ਸੀਗੇ। ਤੁਸੀਂ ਆਪਣੀ ਫੈਮਿਲੀ ਮੈਂਬਰਸ ਦੇ ਹਿਸਾਬ ਨਾਲ ਵੱਧ ਘੱਟ ਵੀ ਬਣਾ ਸਕਦੇ ਹੋ। ਇੱਕ ਵਾਰ ਫਿਰ ਤੋਂ ਉੱਪਰ ਧਰ ਲਵਾਂਗੇ ਤੇ ਨਾਲ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਤੇਲ। ਤੇਲ ਆਪਾਂ ਸਿਰਫ ਅੱਧੀ ਕੁ ਕੜਛੀ ਹੀ ਪਾਵਾਂਗੇ। ਬੋਲਾ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ, ਆਪਾਂ ਨੇ ਇਹਦੇ ਵਿੱਚ ਅਦਰਕ ਦਾ ਇਸਤੇਮਾਲ ਨਹੀਂ ਕੀਤਾ ਕਿਉਂਕਿ ਬੈਂਗਣਾਂ ਦੀ ਤਸੀਰ ਆ ਜਿਹੜੀ ਪਹਿਲਾਂ ਹੀ ਗਰਮ ਹੁੰਦੀਆਂ ਨੇ। ਤੇ ਹੁਣ ਆਪਾਂ ਲਸਣ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਹੁਣ ਆਪਾਂ ਪਿਆਜ਼ ਨੇ ਜਿਹੜੇ ਹਲਕੇ ਗੋਲਡਨ ਬਰਾਊਨ ਕਰ ਲੈਣੇ ਨੇ, ਜ਼ਿਆਦਾ ਆਪਾਂ ਡਾਰਕ ਬਰਾਊਨ ਨਹੀਂ ਕਰਨਾ ਹੈਗਾ ਇਹਨਾਂ ਨੂੰ। ਥੋੜਾ ਜਿਹਾ ਜਿਹੜਾ ਕਰੰਚ ਆ ਜਿਹੜਾ ਇਹਦੇ ਵਿੱਚ ਬਣਿਆ ਰਹੇ। ਤੇ ਦੇਖੋ ਕਲਰ ਆ ਜਿਹੜਾ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਤੇ ਆਪਾਂ 1 ਮਿੰਟ ਇਹਨਾਂ ਨੂੰ ਹੋਰ ਭੁੰਨ ਲਾਂਗੇ ਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਮਸਾਲੇ ਨੇ ਜਿਹੜੇ ਉਹ ਐਡ ਕਰਾਂਗੇ। ਆਪਾਂ ਇਹਨਾਂ ਦੇ ਵਿੱਚ ਐਡ ਕਰਾਂਗੇ ਆਪਣੇ ਮਸਾਲੇ। ਮਸਾਲਿਆਂ ਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਲਈਆਂ ਨੇ ਉਹ ਆਪਾਂ ਤੁਹਾਨੂੰ ਫਰਾਈ ਪੈਨ ਦੇ ਉੱਪਰ ਦਿਖਾਵਾਂਗੇ।
ਤੇ ਆਪਾਂ ਨੇ ਅੱਧਾ ਕੁ ਚਮਚਾ ਨੂਣ ਦਾ ਲਿਆ, ਅੱਧਾ ਚਮਚਾ ਹੀ ਆਪਾਂ ਨੇ ਹਲਦੀ ਦਾ ਲਿਆ। ਆਪਾਂ ਨੇ ਲਾਲ ਮਿਰਚ ਆ ਜਿਹੜੀ ਬਿਲਕੁਲ ਦੋ ਤਿੰਨ ਕੁ ਚੁਟਕੀਆਂ ਲਈਆਂ ਨੇ ਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਕਾਲੀ ਮਿਰਚ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਲਾਲ ਟਮਾਟਰ ਤੇ ਹਰੀ ਮਿਰਚ ਆ ਜਿਹੜੀ ਉਹ ਐਡ ਕਰ ਲਵਾਂਗੇ। ਥੋੜਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਤਾਂ ਕਿ ਟਮਾਟਰ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਤੇ ਚਮਚੇ ਦਾ ਚੌਥਾ ਕੁ ਹਿੱਸਾ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇਹਦੇ ਨਾਲ ਕਲਰ ਆ ਜਿਹੜਾ ਭੜਥੇ ਦਾ ਆਪਣਾ ਬਹੁਤ ਵਧੀਆ ਆਊਗਾ। ਤੇ ਹੁਣ ਆਪਾਂ ਜਦੋਂ ਤੱਕ ਆਪਣਾ ਮਸਾਲਾ ਤੇਲ ਨਹੀਂ ਛੱਡਦਾ, ਉਦੋਂ ਤੱਕ ਆਪਾਂ ਮਸਾਲੇ ਨੂੰ ਭੁੰਨੀ ਜਾਵਾਂਗੇ। ਬੱਚਿਆਂ ਦੇ ਟੇਸਟ ਲਈ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ। ਇਹਦਾ ਜਿਹੜਾ ਚਟਪਟਾ ਟੇਸਟ ਆ, ਉਹਦੇ ਨਾਲ ਬੱਚੇ ਕੀ ਆ ਕਿ ਰੱਜ ਕੇ ਰੋਟੀ ਖਾ ਲੈਣਗੇ। ਭੜਥਾ ਜਿਹੜਾ ਆਪਣਾ ਉਹ ਐਡ ਕਰ ਦਵਾਂਗੇ। ਹੁਣ ਆਪਾਂ ਇਹਨੂੰ ਭੜਥਾ ਜਿਹੜਾ ਕਿੰਨਾ ਵਧੀਆ ਬਣ ਗਿਆ ਹੈ ਤੇ ਕਲਰ ਵੀ ਆਪਣੇ ਭੜਥੇ ਦਾ ਬਹੁਤ ਵਧੀਆ ਹੋ ਗਿਆ। ਤੇ ਸਬਜ਼ੀ ਨੇ ਆਪਣੀ ਨੇ ਤੇਲ ਛੱਡਣਾ ਜਿਹੜਾ ਸ਼ੁਰੂ ਕਰਤਾ ਹੈ। 2-3 ਮਿੰਟ ਆਪਾਂ ਨੇ ਇਸ ਨੂੰ ਪਕਾ ਲਿਆ ਹੈ ਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦੇਵਾਂਗੇ। ਤੇ ਦੇਖੋ, ਆਪਣਾ ਭੜਥਾ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਇਸੇ ਤਰ੍ਹਾਂ ਇਹ ਰੈਸਪੀ ਹੈ ਜਿਹੜੀ ਤੁਸੀਂ ਬਹੁਤ ਸੌਖੇ
ਤੇ ਦੇਖੋ, ਭੜਥਾ ਆਪਣਾ ਬਣ ਕੇ ਤਿਆਰ ਹੋ ਗਿਆ ਏ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰ ਦਿਓ ਤੇ ਮੈਨੂੰ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੇਰੀ ਰੈਸਪੀ ਆ ਜਿਹੜੀ ਕਿੱਦਾਂ ਦੀ ਲੱਗੀ। ਆਪਾਂ ਹੋਰ ਨਵੀਆਂ-ਨਵੀਆਂ ਰੈਸਪੀਆਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਨਾਲ ਹੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਜਿਹੜੀ ਰੈਸਪੀ ਆ ਦੇਖ ਰਹੇ ਹੋ, ਕਿਹੜੇ ਸ਼ਹਿਰ, ਕਿਹੜੇ ਪਿੰਡ ਤੋਂ ਦੇਖ ਰਹੇ ਹੋ। ਇਸੇ ਤਰ੍ਹਾਂ ਦੀਆਂ ਰੈਸਪੀਆਂ ਦੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।